ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ Shiromani Akali Dal ਦੀ। Shiromani Akali Dal ਦੀ ਆਪਸੀ ਕਾਟੋ ਕਲੇਸ਼ ਰੁਕਣ ਦਾ ਨਾਮ ਨਹੀਂ ਲੈ ਰਹੀ। ਦੂਸਰੇ ਪਾਸੇ Dhindsa ਨੇ ਅੱਜ ਵੱਡੇ ਪੱਧਰ ਤੇ ਕਹਿ ਦਿੱਤਾ ਹੈ ਕਿ ਜੇਕਰ ਤੁਸੀਂ ਪੰਜਾਬ ਨੂੰ ਮੁੜ ਦੁਬਾਰਾ ਸੁਰਜੀਤ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਇੱਕ ਝੰਡੇ ਦੇ ਥੱਲੇ ਇਕੱਠੇ ਹੋ ਕੇ ਸੰਘਰਸ਼ ਕਰਨਾ ਪਵੇਗਾ। ਹਾਂਜੀ, ਉਹ ਗੱਲ ਕਰ ਰਹੇ ਨੇ Shiromani Akali Dal ਸੁਧਾਰ ਲਹਿਰ ਧੜੇ ਦੀ ਅਤੇ ਦੂਸਰੇ ਪਾਸੇ ਖਿਲਾਫੀਅਤ ਕਰ ਰਹੇ ਨੇ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਦੀ। ਉਹਨਾਂ ਨੇ ਕਿਹਾ ਕਿ ਜੇਕਰ Shiromani Akali Dal ਦੀ ਹੋਂਦ ਨੂੰ ਬਚਾਉਣਾ ਹੈ, ਜੇਕਰ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਹਮੇਸ਼ਾ ਲਈ ਬਣੇ ਰਹਿਣ, ਜੇਕਰ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਜਿਹੜਾ ਸੂਬਾ ਹੈ ਹਮੇਸ਼ਾ ਖੁਸ਼ਹਾਲ ਰਹੇ, ਇਸ ਨੂੰ ਲੈ ਕੇ Dhindsa ਨੇ ਇੱਕ ਬੜਾ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ, ਜਿੰਨੀਆਂ ਵੀ ਲਹਿਰਾਂ ਨੇ, ਜਿੰਨੇ ਵੀ ਪੰਥਕ ਲੋਕ ਨੇ, ਉਹਨਾਂ ਨੂੰ ਇੱਕੋ ਝੰਡੇ ਥੱਲੇ ਆਉਣਾ ਪਵੇਗਾ, ਕਿਉਂਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨੂੰ ਲੈ ਕੇ ਪੂਰੀ ਤਰ੍ਹਾਂ ਮਾਹੌਲ ਜਿਹੜਾ ਹੈ ਤਣਾਅਪੂਰਨ ਬਣਿਆ ਹੋਇਆ ਹੈ, ਕਿਉਂਕਿ ਜਿਹੜੇ ਗੈਂਗਸਟਰ ਨੇ, ਜਿਹੜੇ ਲੁੱਟਾਂ ਖੋਹਾਂ ਕਰਦੇ ਨੇ, ਉਹ ਫਿਰੌਤੀਆਂ ਮੰਗ ਰਹੇ ਨੇ ਕਿਸਾਨਾਂ ਕੋਲੋਂ, ਜਿਹੜੇ ਬਿਜ਼ਨਸਮੈਨ ਨੇ ਜਾਂ ਜਿਹੜੇ ਚੰਗੇ ਜ਼ਿਮੀਂਦਾਰ ਨੇ ਜਾਂ ਜਿਹੜੇ ਐਕਟਰ ਨੇ, ਗਾਇਕ ਨੇ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਪੂਰੀ ਤਰ੍ਹਾਂ ਤੋਹੀਨ ਹੋਈ ਹੈ। ਇਸ ਨੂੰ ਮੱਦੇਨਜ਼ਰ ਹੋਏ ਸਾਰੇ ਹੀ ਪੰਥਕ ਅਤੇ ਜਥੇਬੰਦੀਆਂ, ਚਾਹੇ ਉਹ Shiromani Akali Dal ਦੇ ਹੋਣ, ਚਾਹੇ ਉਹ ਨਾਨ Shiromani Akali Dal ਹੋਣ, ਲੇਕਿਨ ਉਹਨਾਂ ਨੂੰ Shiromani Akali Dal ਦੇ ਝੰਡੇ ਥੱਲੇ ਇਕੱਠਾ ਹੋ ਜਾਣਾ ਚਾਹੀਦਾ ਹੈ। ਇਹ ਵੱਡਾ ਬਿਆਨ ਦਿੱਤਾ ਹੈ Dhindsa ਨੇ। Dhindsa ਨੇ ਕਿਹਾ ਕਿ ਅਸੀਂ ਅਕਾਲੀ ਦਲ ਦੀ ਹੋਂਦ ਨੂੰ ਬਚਾਉਣ ਲਈ ਦਿਨ ਪਰ ਰਾਤ ਮਿਹਨਤ ਕਰਾਂਗੇ, ਪਿੰਡਾਂ ਵਿੱਚ ਜਾਵਾਂਗੇ, ਅਕਾਲੀ ਦਲ ਜਿਹੜਾ ਸੌਂ ਗਿਆ ਹੈ ਅਸੀਂ ਉਸ ਨੂੰ ਮੁੜ ਦੁਬਾਰਾ ਸੁਰਜੀਤ ਕਰਾਂਗੇ। ਇਹ ਗੱਲ ਕਹੀ ਹੈ Shiromani Akali Dal ਦੇ ਯੂਥ ਆਗੂ ਹਰਜਿੰਦਰ ਸਿੰਘ Dhindsa ਨੇ। ਹਰਜਿੰਦਰ ਸਿੰਘ Dhindsa ਦੇ ਨਾਲ ਹੋਰ ਵੀ ਆਪਣੇ ਸਾਥੀ ਸੀ, ਜਿਨ੍ਹਾਂ ਨੂੰ ਲੈ ਕੇ ਹੁਣ ਉਹ ਫਿਰ ਦੁਬਾਰਾ ਇੱਕ ਮੁਹਿੰਮ ਸ਼ੁਰੂ ਕਰਨ ਜਾ ਰਹੇ ਨੇ, ਜਿੱਥੇ ਸਾਰੀਆਂ ਹੀ ਜਥੇਬੰਦੀਆਂ, ਸਾਰੀਆਂ ਹੀ ਧਿਰਾਂ ਨੂੰ ਇਕੱਠਾ ਕਰਨਗੇ। ਇਕੱਠਾ ਕਰਕੇ Shiromani Akali Dal ਨੂੰ ਮੁੜ ਸੁਰਜੀਤ ਕਰਨ ਦੀ ਗੱਲ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਸੁ- ਸੁਖਬੀਰ ਬਾ- ਬਾਦਲ ਨੇ ਜਿਹੜੀਆਂ ਬੱਜਰ ਗਲਤੀਆਂ ਕੀਤੀਆਂ ਨੇ, ਜਿਹੜੇ ਬੱਜਰ ਗੁਨਾਹ ਕੀਤੇ ਨੇ, ਉਹ ਮਾਫੀ ਦੇ ਯੋਗ ਨਹੀਂ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਅਸੀਂ ਤੀਹ ਅਗਸਤ ਤੱਕ ਵੇਟ ਕਰ ਰਹੇ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਅਤੇ ਪੰਜਾਂ ਤਖਤਾਂ ਦੇ ਜਥੇਦਾਰ ਸਾਹਿਬਾਨ ਜਦੋਂ ਆਉਣਗੇ, ਉਹ ਮਤਾ ਪਾਸ ਕਰਨਗੇ। ਸਾਨੂੰ ਪਤਾ ਹੈ ਉਹ ਸੱਚ ਦਾ ਸੱਚ ਜਿਹੜਾ ਹੈ, ਝੂਠ ਦਾ ਝੂਠ ਦਾ ਨਿਤਾਰਾ ਕਰਨਗੇ, ਯਾਨੀ ਕਿ ਉਹ ਕਿਸੇ ਦੇ ਨਾਲ ਵੀ ਪੱਖਪਾਤ ਨਹੀਂ ਕਰਨਗੇ, ਚਾਹੇ ਹੋਵੇ Shiromani Akali Dal ਤੇ ਚਾਹੇ ਹੋਵੇ Shiromani Akali Dal ਸੁਧਾਰ ਸੁਧਾਰ ਲਹਿਰ ਜਾਂ ਬਾਗੀ ਧੜਾ। ਇਸ ਤਰ੍ਹਾਂ ਦਾ ਵੱਡਾ ਬਿਆਨ ਦਿੱਤਾ ਹੈ ਹਰਜਿੰਦਰ ਸਿੰਘ Dhindsa ਨੇ ਕਿ ਸਾਰੇ ਇੱਕੇ ਥੰਡੇ ਇੱਕੇ ਝੰਡੇ ਥੱਲੇ ਇਕੱਠੇ ਹੋ ਜਾਓ, ਜੇਕਰ ਮੁੜ ਅਕਾਲੀ ਦਲ ਨੂੰ ਸੁਰਜੀਤ ਕਰਨਾ ਹੈ। ਧੰਨਵਾਦ।